ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਮਨ Artistry Sketch ਤੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੇ ਅੱਜ ਮਾਰਨਿੰਗ ਤੋਂ ਹੀ ਮੀਂਹ ਪੈ ਰਿਹਾ, ਤੇ ਪਲੀਜ਼ ਤੁਸੀਂ ਦੱਸੋ ਤੁਹਾਡੇ ਅੱਜ ਮੀਂਹ ਪੈ ਰਿਹਾ ਜਾਂ ਨਹੀਂ। ਸੋ ਮੀਂਹ ਪੈਣ ਦੀ ਖੁਸ਼ੀ ਦੇ ਵਿੱਚ ਹੀ ਅਸੀਂ ਅੱਜ ਗੁਲਗੁਲੇ ਬਣਾਏ ਘਰ, ਈਵਨ ਖੀਰ ਪੂੜੇ ਵੀ ਬਣਾਏ। ਤੇ ਹੁਣ ਅਸੀਂ ਤੁਹਾਨੂੰ ਜੋ ਸਾਡੇ ਸੂਟ ਬਣ ਕੇ ਜਾ ਰਹੇ ਨੇ ਉਹ ਦਿਖਾਉਣ ਲੱਗੇ ਹਾਂ। ਤੁਸੀਂ ਜਦੋਂ ਬਾਰਿਸ਼ ਆਉਂਦੀ ਹੈ ਤਾਂ ਕੀ ਕੀ ਬਣਾਉਂਦੇ ਹੋ, ਤਾਂ ਪਲੀਜ਼ ਜ਼ਰੂਰ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ। ਐਕਚੁਅਲੀ ਇਹ ਜੋ ਸੂਟ ਬਣ ਕੇ ਅੱਜ ਸਾਡਾ ਆਰਡਰ ਰੈਡੀ ਹੋ ਕੇ ਜਾ ਰਿਹਾ ਹੈ, ਇਹ ਉਹਨਾਂ ਨੇ ਭੈਣ ਨੇ ਸਾਡੇ ਜੋ ਪਹਿਲਾ ਆਰਡਰ ਰੈਡੀ ਹੋਇਆ ਉਹਨੂੰ ਦੇਖ ਕੇ ਹੀ ਬਣਵਾਇਆ। ਪਲੱਸ ਉਹਨਾਂ ਨੇ ਨਾਲ ਆਪਣੀ ਬੇਟੀ ਦੇ ਲਈ ਵੀ ਇਹ ਸੇਮ ਕੁੜਤੇ ਬਣਵਾਏ ਨੇ, ਉਹਨਾਂ ਨੂੰ ਬਹੁਤ ਪਸੰਦ ਆਇਆ। ਇਹ ਸੇਮ ਹੈ ਜੋ ਆਪਾਂ ਨੇ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ, ਉਹ ਵਾਲਾ ਹੀ ਫੈਬਰਿਕ ਮੈਂ ਸੇਮ ਲੈ ਕੇ ਆਈ ਹਾਂ। ਪਲੱਸ ਜੋ ਉਹਨਾਂ ਦੀ ਬੇਟੀ ਹੈ, ਇਹਦੀ ਬਾਟਮ ਬਹੁਤ ਪਿਆਰੀ ਹੈ। ਉਹਨਾਂ ਦੀ ਬੇਟੀ ਦੇ ਲਈ ਅਸੀਂ ਸੇਮ ਬਾਟਮ ਰੈਡੀ ਕੀਤੀ ਹੈ, ਪਲੱਸ ਉਹਦੀ ਸ਼ਰਟ ਵੀ ਬੜੀ ਪਿਆਰੀ ਬਣੀ ਹੈ। ਐਕਚੁਅਲੀ ਅਸੀਂ ਥੋੜੀ ਡਿਜ਼ਾਈਨਿੰਗ ਕੀਤੀ ਹੈ ਜੋਕ ਪਾ ਕੇ, ਪਲੱਸ ਸਲੀਵਸ ਬੜੀਆਂ ਪਿਆਰੀਆਂ ਬਣੀਆਂ ਨੇ ਬੱਚੇ ਦੀਆਂ। ਉਮੀਦ ਕਰਦੀ ਹਾਂ ਉਹਨਾਂ ਨੂੰ ਪਸੰਦ ਆਊਗਾ। ਹਾਂਜੀ, ਸਾਡਾ ਨੈਕਸਟ ਇਹ ਵੀ ਆਰਟੀਕਲ ਉਹਨਾਂ ਨੂੰ ਬੜਾ ਪਸੰਦ ਆਇਆ। ਐਕਚੁਅਲੀ ਇਹ ਕਾਫੀ ਲੋਕਾਂ ਨੂੰ ਪਸੰਦ ਆਇਆ, ਇਹਦੇ ਸਾਨੂੰ ਕਈ ਆਰਡਰ ਆਏ ਨੇ। ਇਹ ਸੇਮ ਡਿਜ਼ਾਈਨਿੰਗ ਉਹਨਾਂ ਨੇ ਆਪਣੀ ਬੇਟੀ ਦੀ ਕਰਵਾਈ ਹੈ। ਸੋ ਇਹ ਸੇਮ ਸਟਾਈਲ ਦੇ ਵਿੱਚ ਉਹਨਾਂ ਦੀ ਸ਼ਰਟ ਬਣੀ ਹੈ। ਅਸੀਂ ਜਸਟ ਥੋੜਾ ਸਲੀਵਸ ਦੇ ਉੱਤੇ ਡਿਜ਼ਾਈਨਿੰਗ ਕੀਤੀ ਹੈ। ਹਾਂਜੀ, ਸੇਮ ਇਹ ਥਰਡ ਵੀ ਉਹਨਾਂ ਦਾ ਹੀ ਹੈ। ਇਹ ਐਕਚੁਅਲੀ ਉਹਨਾਂ ਨੂੰ ਬਲੈਕ ਦੇ ਵਿੱਚ ਕੁਝ ਚਾਹੀਦਾ ਸੀ, ਸੋ ਅਸੀਂ ਜਿਵੇਂ ਰੈਡੀਮੇਡ ਕੁੜਤੇ ਬਣਦੇ ਆ ਉਸ ਸਟਾਈਲ ਦੇ ਵਿੱਚ ਰੈਡੀ ਕਰਿਆ, ਨੀਚੇ ਤੋਂ ਕੱਟ ਹੈ। ਐਕਚੁਅਲੀ ਅਸੀਂ ਸੁਜੈਸਟ ਕੀਤਾ ਸੀ ਕਿ ਤੁਸੀਂ ਬੈਨ ਲਗਵਾ ਲਓ, ਬਟ ਉਹਨਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ, ਸੋ that's why ਉਹਨਾਂ ਨੇ ਬੈਨ ਨੂੰ ਅਵੋਇਡ ਕਰਤਾ। ਤੇ ਇਹਦੇ ਨਾਲ ਉਹਨਾਂ ਦੀ ਬੇਟੀ ਦਾ ਅਸੀਂ ਸ਼ਾਰਟ ਜਿਹਾ ਕੁੜਤਾ ਬਣਾਇਆ, ਲਾਈਕ ਜੀਨਸ ਨਾਲ ਵੀਅਰ ਕਰਨ ਲਈ। ਪਲੀਜ਼ ਸਾਨੂੰ ਤੁਸੀਂ ਦੱਸਿਆ ਕਰੋ ਤੁਹਾਨੂੰ ਸਾਡਾ ਸਾਰਿਆਂ ਨਾਲੋਂ ਵੱਧ ਕਿਹੜਾ ਸੂਟ ਪਸੰਦ ਆ ਰਿਹਾ। ਇਹ ਜੋ ਦੋ ਸੂਟ ਨੇ, ਇਹ ਵੀ ਦੋ ਭੈਣਾਂ ਨੇ ਆਰਡਰ ਦਿੱਤੇ ਸੀ ਆਨਲਾਈਨ ਸਾਡੇ ਵੀਡੀਓਜ਼ ਦੇਖ ਕੇ। ਸੋ ਇਹ ਸੇਮ ਬਣੇ ਨੇ, ਕੁੜਤਾ ਸਟਾਈਲ ਹੀ ਬਣੇ ਨੇ ਵੀ ਐਕਚੁਅਲੀ। ਇਹ ਦੋਵੇਂ ਭੈਣਾਂ ਟੀਚਰਸ ਨੇਗੀਆਂ। ਇਹ ਐਕਚੁਅਲੀ ਕਲੀਆਂ ਵਾਲਾ ਕੁੜਤਾ ਬਣਿਆ, ਫਰੰਟ ਤੇ ਬੈਕ ਦੋਵੇਂ ਸਾਈਡ ਤੇ ਕਲੀਆਂ ਪਈਆਂ ਨੇ।
ਤੇ ਅਸੀਂ ਨੈਕ ਪੱਟੀ ਬਣਾ ਕੇ ਉਹਦੇ ਤੇ ਬਟਨ ਨਾਲ ਫਿਨਿਸ਼ਿੰਗ ਕੀਤੀ ਹੈ। ਇਹਦੇ ਨਾਲ ਇਹ ਸ਼ੇਡ ਦੀ ਪੈਂਟ ਹੈ। ਇਹਨਾਂ ਦੀ ਸਿਸਟਰ ਦਾ ਬਣਿਆ ਜੋ ਮੈਰੂਨ ਸ਼ੇਡ, ਉਹ ਬਟਨ ਐਕਚੁਅਲੀ ਲਾਈਕ ਨਹੀਂ ਕਰਦੇ ਤੇ ਉਹਨਾਂ ਨੇ ਪਲੇਟਸ ਵੀ ਪਵਾਈਆਂ ਨੇ, ਬਟ ਐਕਚੁਅਲੀ ਕੁੜਤੇ ਦੇ ਵਿੱਚ ਪਲੇਟਸ ਨਹੀਂ ਪੈਂਦੀਆਂ, ਬਟ ਉਹ ਕਹਿੰਦੇ ਮੈਂ ਲਾਈਕ ਕਰਦੀ ਹਾਂ, ਸੋ ਮੇਰੇ ਤੁਸੀਂ ਪਲੀਜ਼ ਪਲੇਟਸ ਪਾ ਦਿਓ। ਤੇ ਉਹਨਾਂ ਦੀ ਮੈਰੂਨ ਬਾਟਮ ਹੈ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੇ। ਇਹ ਕੁੜਤਾ ਵੀ ਉਹਨਾਂ ਦਾ ਹੀ ਬਣ ਕੇ ਜਾ ਰਿਹਾ। ਇਹ ਐਮਬ੍ਰੋਇਡਰੀ ਅਸੀਂ ਖੁਦ ਕਰਵਾਈ ਹੈ। ਇਹਨੂੰ ਵੀ ਅਸੀਂ ਰੈਡੀਮੇਡ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਟੱਫ ਸਾਨੂੰ ਭੇਜ ਸਕਦੇ ਹੋ। ਸੋ ਉਹਦੇ ਅਕੋਰਡਿੰਗ ਤੁਹਾਡੀ ਆਪਣੀ ਕੋਈ ਡਿਜ਼ਾਈਨਿੰਗ ਹੈ, ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਆ, ਸੋ ਉਹਦੇ ਅਕੋਰਡਿੰਗ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਹੁਣ ਸਾਡਾ ਬਹੁਤ ਹੀ ਪਸੰਦ ਕੀਤਾ ਗਿਆ ਕਸਟਮਰਸ ਵੱਲੋਂ ਪੀਸ। ਐਕਚੁਅਲੀ ਆਨਲਾਈਨ ਮੈਂ ਪਹਿਲੀ ਵਾਰ ਦਿਖਾ ਰਹੀ ਹਾਂ, ਬਟ ਜੋ ਮੇਰੇ ਕੋਲ ਨਾਰਮਲੀ ਇੱਥੇ ਵਿਜ਼ਿਟ ਕਰਦੇ ਆ, ਉਹਨਾਂ ਨੇ ਬਹੁਤ ਪਸੰਦ ਕੀਤਾ। ਇਹ ਸਾਡਾ ਹਮੇਸ਼ਾ ਡਿਮਾਂਡਿੰਗ ਪੀਸ ਹੈ। ਇਹ ਪਿਓਰ ਕਾਟਨ ਤੇ ਹੈ, ਇਹ ਪ੍ਰੋਪਰਲੀ ਹੈਂਡ ਵਰਕ ਹੋਇਆ ਹੈ ਸਾਰੇ ਦਾ ਸਾਰਾ। ਇਹਦੀ ਫਿਨਿਸ਼ਿੰਗ ਬੜੀ ਪਿਆਰੀ ਹੈ। ਇਹਦੀਆਂ ਸਲੀਵਸ ਹੋਣਗੀਆਂ। ਸੋ ਲੈਂਥ ਦਾ ਕੋਈ ਕੰਸਰਨ ਨਹੀਂ ਹੁੰਦਾ, ਲਾਈਕ ਛਿਆਲੀ, ਸੰਤਾਲੀ, ਈਵਨ ਅਠਤਾਲੀ ਤੱਕ ਲੈਂਥ ਬਣ ਜਾਂਦੀ ਹੈ ਆਰਾਮ ਨਾਲ। ਅਸੀਂ ਇਹਦੇ ਨਾਲ ਬਾਟਮ ਇਹ ਮੈਚ ਕਰਕੇ ਰੱਖੀ ਹੈ, ਬਟ ਤੁਸੀਂ ਆਪਣੇ ਅਕੋਰਡਿੰਗ ਵੀ ਬਾਟਮ ਚੇਂਜ ਕਰ ਸਕਦੇ ਹੋ। ਇਹ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਬਲੈਕ ਕਲਰ ਦੇ ਵਿੱਚ ਵੀ ਹੋ ਸਕਦਾ। ਤੁਸੀਂ ਆਪਣਾ ਸਟੱਫ ਭੇਜ ਕੇ ਉਹਦੇ ਵਿੱਚ ਵੀ ਇਹ ਰੈਡੀ ਕਰਵਾ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਕਲੈਕਸ਼ਨ ਪਸੰਦ ਆਈ ਹੋਊਗੀ। ਜੇ ਤੁਸੀਂ ਕੋਈ ਵੀ ਸੁਜੈਸ਼ਨ ਦੇਣਾ ਚਾਹੁੰਦੇ ਹੋ ਤਾਂ ਪਲੀਜ਼ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਧੰਨਵਾਦ।